ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ, ਸਾਰੇ ਜਾਣਿਆਂ ਦਾ ਇਸ ਚੈਨਲ ਦੇ ਉੱਪਰ welcome ਆ। ਜੋ ਲੋਕ ਇਸ ਚੈਨਲ ਉੱਪਰ ਨਵੇਂ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨ। ਤੇ ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਕੋਈ ਨਵੇਂ ਟੌਪਿਕ ਦੇ ਉੱਪਰ ਕੋਈ ਨਵੀਂ ਵੀਡੀਓ ਜਿਹੜੀ ਉਹ ਬਣਾਈ ਜਾਵੇ। ਤੇ ਅੱਜ ਮੈਨੂੰ ਇੱਕ ਨਵਾਂ ਟੌਪਿਕ ਮਿਲਿਆ ਜਿਸ ਦੇ ਉੱਪਰ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਹੋਪਫੁਲੀ ਸਭ ਨੂੰ ਪਸੰਦ ਆਊਗੀ। ਤੇ ਆਪਾਂ ਨੂੰ ਪਤਾ ਕਿ ਇਸ ਦੁਨੀਆ ਦੇ ਉੱਪਰ ਕੁਦਰਤੀ ਤੌਰ ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਬਹੁਤ ਅਦਭੁਤ ਨੇ ਔਰ ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ। ਤੇ ਅੱਜ ਦਾ ਜਿਹੜਾ ਟੌਪਿਕ ਆ, ਉਹ ਵੀ ਇੱਕ ਇਸ ਤਰ੍ਹਾਂ ਦਾ ਹੀ ਟੌਪਿਕ ਆ ਕਿ ਤੁਹਾਨੂੰ ਵੀ ਦੇਖ ਕੇ ਸੁਣ ਕੇ ਉਸ ਚੀਜ਼ ਨੂੰ ਹੈਰਾਨੀ ਹੋਊਗੀ ਔਰ ਕੁਦਰਤ ਆ ਜੋ ਉਹ ਲਾਜਵਾਬ ਆ, ਤੁਸੀਂ ਇਹ ਚੀਜ਼ ਮਹਿਸੂਸ ਕਰੋ। ਤੇ ਆਓ ਅੱਗੇ ਆਪਾਂ ਆਪਣੀ ਵੀਡੀਓ ਵੱਲ ਵਧਦੇ ਹਾਂ ਤੇ ਆਪਾਂ ਉਸ ਨਵੇਂ ਟੌਪਿਕ ਦੇ ਬਾਰੇ 'ਚ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਦਾ ਇਹ ਟੌਪਿਕ ਆ ਜਿਹਦਾ ਨਾਮ ਆ, ਇੱਕ ਪੇੜ ਆ, ਇੱਕ ਦਰਖਤ ਆ ਜਿਹੜਾ ਕਿ ਬੜਾ ਹੀ ਇਨਕ੍ਰੈਡੀਬਲ ਟਾਈਪ ਦਾ, ਤੇ ਇਹ ਜ਼ਿਆਦਾਤਰ ਜਿਹੜਾ ਹੈ ਪੇੜ ਆ ਉਹ ਸਭ ਤੋਂ ਜ਼ਿਆਦਾ ਸਾਊਥ ਅਫਰੀਕਾ ਦੇ ਵਿੱਚ ਪਾਇਆ ਜਾਂਦਾ ਤੇ ਉੱਥੇ ਇੱਕ ਜਗ੍ਹਾ ਜਿਸ ਦਾ ਨਾਮ ਔਰ ਉੱਥੇ ਇਹ ਪੇੜ ਆ ਜਿਹੜਾ ਸਭ ਤੋਂ ਵੱਧ ਪਾਇਆ ਜਾਂਦਾ ਔਰ ਇਸ ਪੇੜ ਦਾ ਨਾਮ ਹੈ ਬਾਓਬਬ।
ਮਡਗਾਸਕਰ।
ਔਰ ਇਸ ਪੇੜ ਦੀ ਜਿਹੜੀ ਖਾਸੀਅਤ ਆ, ਅਗਰ ਇਸ ਨੂੰ ਆਪਾਂ ਦੂਰੋਂ ਦੇਖੀਏ ਤਾਂ ਇਹ ਚੀਜ਼ ਲੱਗਦੀ ਹੈ ਕਿ ਦਰਖਤ ਜਿਵੇਂ ਧਰਤੀ ਦੇ ਵਿੱਚ ਉਲਟਾ ਹੋਵੇ, ਜਿਹਦੀਆਂ ਜੜ੍ਹਾਂ ਬਾਹਰ ਹੋਣ ਤੇ ਬਾਕੀ ਦਾ ਸਾਰਾ ਪੇੜ ਆ ਜਿਹੜਾ ਧਰਤੀ ਦੇ ਅੰਦਰ ਧਸਿਆ ਹੋਵੇ। ਔਰ ਇਹ ਪੇੜ ਉੱਥੇ ਜ਼ਿਆਦਾਤਰ ਡੈਜ਼ਰਟ ਏਰੀਆ, ਜਿਹੜਾ ਮਡਗਾਸਕਰ ਜਿਹੜਾ ਏਰੀਆ ਉਹ ਇੱਕ ਡੈਜ਼ਰਟ ਏਰੀਆ ਕਹਿ ਸਕਦੇ ਹੋ ਕਹਿ ਸਕਦੇ ਹੋ ਤੁਸੀਂ ਕਿ ਜਿੱਥੇ ਮੀਂਹ ਬਹੁਤ ਘੱਟ ਪੈਂਦਾ ਦਾ ਕਲਾਈਮੇਟ ਆ ਜਿਹੜਾ ਉਹ ਇਸ ਤਰ੍ਹਾਂ ਦਾ ਕਿ ਚਾਰ ਮਹੀਨਿਆਂ ਤੱਕ ਉਸ ਪੇੜ ਦੇ ਉੱਪਰ ਪੱਤੇ, ਫੁੱਲ ਅਤੇ ਉਹਦੇ ਫਲ ਰਹਿੰਦੇ ਨੇ ਤੇ ਅੱਠ ਮਹੀਨੇ ਤੱਕ ਉੱਥੇ ਸੋਕਾ ਪਿਆ ਰਹਿੰਦਾ। ਇਹ ਜੋ ਪੇੜ ਹੈ ਇੱਥੋਂ ਦੇ ਵਸਿੰਦਿਆਂ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ, ਗੁਣਕਾਰੀ ਕਹਿ ਸਕਦੇ। ਇਹਨਾਂ ਦੀ ਜਿਹੜੀ ਜੀਵਨ ਸ਼ੈਲੀ ਆ ਉਹਨੂੰ ਇੱਕ ਚੰਗਾ ਰੂਪ ਦੇਣ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਆ। ਤਾਂ ਇਹ ਦਰਖਤ ਦੀ ਸਭ ਤੋਂ ਵੱਡੀ ਖਾਸੀਅਤ ਹੈ ਜਿਹੜੀ ਉਹ ਇਹ ਹੈ ਕਿ ਇਹਦੇ ਵਿੱਚ ਸਤਾਰਾਂ ਹਜ਼ਾਰ ਲੀਟਰ ਤੋਂ ਲੈ ਕੇ ਇੱਕ ਲੱਖ ਤੀਹ ਹਜ਼ਾਰ ਲੀਟਰ ਤੱਕ ਪਾਣੀ ਆ ਜਿਹੜਾ ਇਹ ਸਟੋਰ ਕਰਕੇ ਰੱਖ ਸਕਦਾ। ਔਰ ਇਹ ਜੋ ਪਾਣੀ ਹੈ ਇਹ ਬਹੁਤ ਪਿਓਰ, ਨੈਚੁਰਲ ਇਸ ਤਰ੍ਹਾਂ ਦੇ ਤੱਤ ਨੇ ਜਿਹੜੇ ਸ਼ੁੱਧ ਪਾਣੀ ਆ, ਸ਼ੁੱਧ ਪਾਣੀ ਹੈ ਜਿਹੜਾ ਇੱਥੋਂ ਦੇ ਲੋਕਾਂ ਲਈ ਇੱਕ ਵਰਦਾਨ ਦੇ ਰੂਪ ਦੇ। ਇਹਨਾਂ ਪੇੜਾਂ ਨੂੰ ਵਰਦਾਨ ਦੇ ਤੌਰ ਤੇ ਕਿਉਂ ਦੇਖਿਆ ਜਾਂਦਾ, ਇਹ ਨਜ਼ਰੀਆ ਕਿਉਂ ਬਣਿਆ? ਇਹਦਾ ਰੀਜ਼ਨ ਹੈ ਕਿ
ਇੱਥੇ ਜ਼ਿਆਦਾਤਰ ਸੋਕਾ ਰਹਿੰਦਾ
ਤੇ ਲਗਭਗ ਅੱਠ ਮਹੀਨੇ ਤੱਕ ਇਹਨਾਂ ਪੇੜਾਂ ਦੇ ਉੱਪਰ ਕੋਈ ਪੱਤਾ ਜਾਂ ਕੋਈ ਫਲ ਨਹੀਂ ਹੁੰਦਾ ਤੇ ਚਾਰ ਮਹੀਨਿਆਂ ਦੇ ਵਿੱਚ ਇਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਹਦੇ ਵਿੱਚ ਇਹ ਹਰੇ ਭਰੇ ਤੇ ਇਹਨਾਂ ਦੇ ਉੱਪਰ ਫਲ ਲੱਗਦੇ।
ਉਹ ਅੱਠ ਮਹੀਨੇ ਇੱਥੇ ਸੋਕਾ ਰਹਿਣ ਦੇ ਕਾਰਨ
ਇੱਥੇ ਪਾਣੀ ਦੀ ਕਮੀ ਹੋ ਜਾਂਦੀ ਆ। ਤਾਂ ਇੱਥੋਂ ਦੇ ਲੋਕ ਕੀ ਕਰਦੇ ਨੇ, ਇਹਨਾਂ ਦਰਖਤਾਂ ਦੇ ਵਿੱਚ ਇੱਕ ਹੋਲ ਕਰਦੇ ਨੇ, ਉਹ ਹੋਲ ਦੇ ਵਿੱਚੋਂ ਇੱਕ ਕੜਛੀ ਦੇ ਰੂਪ ਦੇ ਵਿੱਚੋਂ ਪਾਣੀ ਲੈਂਦੇ ਨੇ ਤੇ ਪੀਂਦੇ ਨੇ ਤੇ ਆਪਣੀ ਪਿਆਸ ਆ ਜਿਹੜੀ ਉਹ ਬੁਝਾਉਂਦੇ ਨੇ, ਕਿਉਂਕਿ ਇਹ ਇਹਦੇ ਵਿੱਚ ਪੌਸ਼ਟਿਕ ਤੱਤ ਇਹਨੂੰ ਪੀਣ ਦੇ ਲਈ ਇਹ ਜ਼ਿਆਦਾਤਰ ਯੂਜ਼ ਕਰਦੇ ਨੇ। ਤੇ ਤੁਸੀਂ ਦੇਖੋਗੇ ਤਾਂ ਇਹਨਾਂ ਦਰਖਤਾਂ ਦੇ ਜਿਹੜੇ ਤਣੇ ਨੇ ਜਾਂ ਤਾਂ ਸਿਲੰਡਰ ਟਾਈਪ ਨੇ ਜਾਂ ਕਹਿ ਸਕਦੇ ਹੋ ਕਿ ਜਿਵੇਂ ਸਪੇਰੇ ਦੀ ਬੀਨ ਹੁੰਦੀ ਆ ਉਸ ਤਰ੍ਹਾਂ ਦੀ ਸ਼ੇਪ ਹੈ ਇਹਨਾਂ ਦੀ। ਇਹਨਾਂ ਦੇ ਤਣੇ ਬਹੁਤ ਬਰੋਡ ਹੁੰਦੇ ਨੇ, ਤਾਂ ਬਰੋਡ ਤਣੇ ਹੋਣ ਕਰਕੇ ਇਹਨਾਂ ਦੇ ਵਿੱਚ ਪਾਣੀ ਆ ਜਿਹੜਾ ਇੰਨਾ ਜ਼ਿਆਦਾ ਪਾਣੀ ਇਹ ਆਪਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਨੇ ਤੇ ਲੋਕ ਨੇ ਜਿਹੜੇ ਜਦੋਂ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਦਾ ਉਪਯੋਗ ਕਰਦੇ ਨੇ। ਮੈਂ ਕਿਹਾ ਸੀ ਕਿ ਵਰਦਾਨ ਤੋਂ ਘੱਟ ਨਹੀਂ ਹੈ, ਤਾਂ ਉਹਦਾ ਇੱਕ ਵੱਡਾ ਰੀਜ਼ਨ ਮੈਂ ਦੱਸਤਾ ਕਿ ਇਹਦੇ ਵਿੱਚ ਪਾਣੀ ਹੁੰਦਾ ਕਿ ਉਹਨਾਂ ਲੋਕਾਂ ਨੂੰ ਜਦੋਂ ਜ਼ਰੂਰਤ ਪੈਂਦੀ ਆ, ਜਦੋਂ ਇੱਥੇ ਸੋਕਾ ਪਿਆ ਹੁੰਦਾ ਤਾਂ ਇਹਦੇ ਵਿੱਚੋਂ ਪਾਣੀ ਲੈ ਕੇ ਪੀਂਦੇ ਨੇ। ਪਰ ਇਹਦੇ ਨਾਲ ਜੋ ਇਹਦੇ ਉੱਪਰ ਫਲ ਲੱਗਦਾ, ਉਸ ਫਲ ਦੇ ਵਿੱਚ ਜੋ ਤੱਤ ਨੇ ਜੋ ਸਰੀਰ ਨੂੰ ਚਾਹੀਦੇ ਨੇ ਉਹ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਨੇ ਆਮ ਫਲਾਂ ਦੇ ਨਾਲੋਂ ਜੋ ਆਪਾਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਖਾਂਦੇ। ਇਸ ਫਲ ਦੇ ਅੰਦਰ vitamin C, fibre, magnesium, potassium ਤੇ ਕੈਲਸ਼ੀਅਮ ਵਰਗੇ ਬਹੁਤ ਜ਼ਿਆਦਾ ਨਿਊਟ੍ਰੀਐਂਟਸ ਨੇ ਜਿਹੜੇ ਉਹ ਹੁੰਦੇ ਨੇ। ਇਸ ਫਲ ਦੇ ਅੰਦਰ ਜਿਹੜਾ ਵਿਟਾਮਿਨ ਸੀ ਆ ਉਹ ਸੱਤ ਤੋਂ ਦਸ ਗੁਣਾ ਜ਼ਿਆਦਾ ਹੁੰਦਾ ਇੱਕ ਔਰੇਂਜ ਨਾਲੋਂ। ਜਿਹੜਾ ਫਾਈਬਰ ਆ ਉਹ ਤੀਹ ਗੁਣਾ ਜ਼ਿਆਦਾ ਹੁੰਦਾ। ਲਿਟਿਊਸ ਇੱਕ ਸਲਾਦ ਦੀ ਤਰ੍ਹਾਂ ਬੰਦ ਗੋਭੀ ਵਰਗਾ ਹੁੰਦਾ ਜਿਹਨੂੰ ਸਲਾਦ ਦੇ ਰੂਪ ਵਿੱਚ ਖਾਧਾ ਜਾਂਦਾ। ਮੈਗਨੀਸ਼ੀਅਮ ਆ ਜਿਹੜਾ ਇਹਦੇ ਵਿੱਚ ਉਹ ਨਾਸਪਾਤੀ ਨਾਲੋਂ ਪੰਜ ਗੁਣਾ ਜ਼ਿਆਦਾ ਹੁੰਦਾ। ਜਿਹੜਾ ਪੋਟਾਸ਼ੀਅਮ ਆ ਉਹ ਛੇ ਗੁਣਾ ਜ਼ਿਆਦਾ ਹੁੰਦਾ ਇੱਕ ਬਨਾਨਾ ਦੇ ਨਾਲ, ਤੇ ਕੈਲਸ਼ੀਅਮ ਆ ਜਿਹੜਾ ਉਹ ਇਹਦੇ ਵਿੱਚ ਦੋ ਗੁਣਾ ਜ਼ਿਆਦਾ ਹੁੰਦਾ ਕੌ ਦੇ ਦੁੱਧ ਨਾਲੋਂ। ਇਸ ਪੇੜ ਦੇ ਨਾਂ ਦੇ ਉੱਪਰ Guinness Book of World Record ਦੇ ਵਿੱਚ ਰਿਕਾਰਡ ਵੀ ਦਰਜ ਨੇ। ਜੋ ਇਸ ਪੇੜ ਦੀ ਲੰਬਾਈ ਹੈ ਉਹ ਉੱਨੀ ਪੁਆਇੰਟ ਅੱਠ ਮੀਟਰ ਹੈ ਤੇ ਜੋ ਇਸ ਦਾ ਬੇਸ ਦਾ ਜੋ ਘੇਰਾ, ਉਹਦਾ ਜੋ ਪੂਰਾ ਏਰੀਆ ਉਹ ਹੈਗਾ ਸੱਠ ਪੁਆਇੰਟ ਛੇ ਸਕੁਅਰ ਮੀਟਰ ਤੇ ਇਹਦਾ ਜਿਹੜਾ ਸੁੱਕਾ ਤਣਾ ਧਰਤੀ ਤੋਂ ਉੱਪਰ ਜਿੰਨਾ ਇਹਦਾ ਤਣਾ, ਉਸ ਤਣੇ ਦਾ weight ਚੁਰੰਜਾ ਟਨ ਹੈ। ਇਸ ਪੇੜ ਦੇ ਕਰਾਊਨ ਦਾ ਜੋ ਡਾਇਆਮੀਟਰ ਹੈ ਉਹ ਅਠੱਤੀ ਪੁਆਇੰਟ ਦੋ ਮੀਟਰਸ। ਇਸ ਤਰ੍ਹਾਂ ਦੇ ਇਹਦੇ ਵਿੱਚ ਟਰੀ ਹੈਗੇ ਨੇ ਜਿਨ੍ਹਾਂ ਦਾ ਤਣਾ ਪਚਵੰਜਾ ਮੀਟਰ ਤੱਕ ਚੌੜਾ ਗੋਲਾਈ ਦੇ ਅੰਦਰ। ਆਮ ਜਿਹੀ ਗੱਲ ਹੈ ਕਿ ਜਿਵੇਂ ਕਿ ਆਪਣੇ ਦੇਸ਼ ਦੇ ਵਿੱਚ ਵੀ ਬਹੁਤ ਸਾਰੇ ਵਹਿਮ ਭਰਮ ਨੇ, ਤਾਂ ਇਸ ਦੇਸ਼ ਦੇ ਵਿੱਚ ਵੀ ਬਹੁਤ ਸਾਰੇ ਵਹਿਮ ਭਰਮ ਨੇ ਜਿਹੜੇ ਕਿ ਇਸ ਦਰਖਤ ਨਾਲ ਜੁੜੇ ਹੋਏ ਨੇ। ਕਿਹਾ ਜਾਂਦਾ ਹੈ ਕਿ ਇਹ ਜਿਹੜੇ ਦਰਖਤ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਜਿਹੜੇ ਇਹ ਦਰਖਤ ਨੇ ਉਹ ਇਸ ਤਰ੍ਹਾਂ ਲੱਗਦੇ ਨੇ ਕਿ ਜਿਨ੍ਹਾਂ ਦੇ ਜੜ੍ਹਾਂ ਬਾਹਰ ਹੋਣ ਤੇ ਬਾਕੀ ਦਾ ਪੇੜ ਆ ਜਿਹੜਾ ਧਰਤੀ ਵਿੱਚ ਧਸਿਆ ਹੋਵੇ। ਤਾਂ ਉੱਥੇ ਦੇ ਲੋਕਾਂ ਦਾ ਮੰਨਣਾ ਕਿ ਕਿਸੇ ਟਾਈਮ ਤੇ ਇਸ ਪੇੜ ਨੂੰ ਸ਼ਰਾਪ ਮਿਲਿਆ ਹੋਇਆ ਸੀ, ਜਿਸ ਦੀ ਵਜ੍ਹਾ ਕਰਕੇ ਇਹ ਪੇੜ ਆ ਜਿਹੜਾ ਉਲਟਾ ਤੇ ਧਰਤੀ ਦੇ ਅੰਦਰ ਧਸਿਆ ਹੋਇਆ ਤੇ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਬਾਹਰ ਨੇ। ਪਰ ਇਹ ਸਾਰੀਆਂ ਮਿੱਥ ਨੇ, ਕੋਈ ਇਸ ਤਰ੍ਹਾਂ ਦੀ ਜਿਹੜੀ ਇਹਦੇ ਨਾਲ ਕੋਈ ਗੱਲਬਾਤ ਆ ਜਿਹੜੀ ਉਹ ਨਹੀਂ ਜੁੜੀ ਹੋਈ। ਤਾਂ ਵਹਿਮਾਂ ਭਰਮਾਂ ਤੋਂ ਜ਼ਰੂਰ ਦੂਰ ਰਹਿਣਾ ਆਪਾਂ ਨੇ। ਇੱਥੇ ਇੱਕ ਹੋਰ ਚੀਜ਼ ਵੀ ਹੈ ਜਿਹੜੀ ਉਹ ਬੜੀ ਸ਼ਾਨਦਾਰ ਆ, ਜਿਹੜੀ ਦੇਖਣ ਵਾਲੀ ਆ, ਤੇ ਉਹ ਇਹ ਹੈ ਕਿ ਜਦੋਂ ਇਹਨਾਂ ਦਰਖਤਾਂ ਦੇ ਅੰਦਰੋਂ ਜਿਵੇਂ ਕਿਤੇ ਪਾਣੀ ਖਤਮ ਹੋ ਗਿਆ, ਅੰਦਰੋਂ ਖੋਖਲੇ ਨੇ, ਤਾਂ ਅੰਦਰੋਂ ਖੋਖਲੇ ਟਾਈਪ ਦੇ ਨੇ, ਤਾਂ ਇਹਨਾਂ ਲੋਕਾਂ ਨੇ ਕੀ ਕੀਤਾ ਹੋਇਆ, ਇਹਨਾਂ ਦੇ ਉੱਪਰ ਰਾਹ ਬਣਾ ਕੇ ਇਹਨਾਂ ਦੇ ਅੰਦਰ ਘਰ, ਛੋਟੇ ਜਿਹੇ ਰੈਸਟੋਰੈਂਟ, ਬਾਰ, ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਅੰਦਰ ਬਣਾਈਆਂ ਹੋਈਆਂ। ਤਾਂ ਇੱਥੇ ਕਈਆਂ ਨੇ ਇਹਨੂੰ ਐਜ਼ ਏ ਬਾਥਰੂਮ ਵੀ, ਮਤਲਬ ਇਹਦੇ ਅੰਦਰ ਟੋਇਲਟ ਸੀਟ ਲਾ ਕੇ ਉਹ ਵੀ ਰੱਖੀ ਹੋਈ ਹੈ। ਤੇ ਇੱਥੋਂ ਦੀ ਟੂਰਿਜ਼ਮ ਆ ਜਿਹੜਾ, ਜੰਗਲਾਂ ਦੇ ਅੰਦਰ ਇਹਨਾਂ ਦੇ ਟੂਰਿਜ਼ਮ ਨੇ ਇੱਕ ਛੋਟੇ ਛੋਟੇ ਰਿਜ਼ੋਰਟਸ ਬਣਾਏ ਹੋਏ ਨੇ, ਰਹਿਣ ਲਈ ਕਮਰੇ ਬਣਾਏ ਹੋਏ ਨੇ, ਤੇ ਜਿੱਥੇ ਜਾ ਕੇ ਤੁਸੀਂ ਆਮ ਲੋਕ ਸਟੇ ਕਰਕੇ ਤੇ ਉਸ ਏਰੀਏ ਨੂੰ ਦੇਖਦੇ ਨੇ ਤੇ ਉੱਥੋਂ ਦਾ ਆਨੰਦ ਮਾਣਦੇ ਨੇ। ਤਾਂ ਇਹ ਵੀ ਇੱਕ ਵੱਡੀ ਉਪਲਬਧੀ ਇੱਥੋਂ ਦੇ ਲੋਕਾਂ ਦੀ ਕਿ ਇਹਨੂੰ ਟੂਰਿਜ਼ਮ ਦੇ ਤੌਰ 'ਤੇ ਇਸ ਤਰ੍ਹਾਂ ਇਸ ਪੇੜ ਨੂੰ ਵੀ ਯੂਜ਼ ਕੀਤਾ ਹੋਇਆ। ਟੂਰਿਜ਼ਮ ਵਾਲੇ ਲੋਕ ਦੇਖਣ ਜਾਂਦੇ ਨੇ ਤਾਂ ਉੱਥੇ ਫੋਟੋਆਂ ਖਿਚਵਾਉਂਦੇ ਨੇ ਤੇ ਲੋਕ ਬਹੁਤ ਉਹਦੇ ਮੁਕਾਬਲੇ ਛੋਟੇ ਲੱਗਦੇ ਨੇ ਤਾਂ ਔਰ ਇਹ ਪੇੜ ਨੇ ਜਿਹੜੇ ਬਹੁਤ ਵਿਸ਼ਾਲ ਲੱਗਦੇ ਨੇ ਤਣੇ ਤੋਂ। ਤਾਂ ਜਿੰਨੀ ਵੀ ਮੈਨੂੰ ਇਸ ਦੇ ਬਾਰੇ ਜਾਣਕਾਰੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ। ਹੋਪਫੁਲੀ ਤੁਹਾਨੂੰ ਸਭ ਨੂੰ ਪਸੰਦ ਆਈ ਹੋਊਗੀ। ਇਹ ਸਾਰੀ ਵੀਡੀਓ ਨੂੰ ਵਾਚ ਕਰਨ ਦੇ ਲਈ ਆਪ ਸਭ ਦਾ ਧੰਨਵਾਦ।